ਹਾਂ ਹਾਂ, ਛੋਟੇ ਹੱਥ, ਹਾਂ, ਛੋਟੇ ਹੱਥ, ਹਾਂ, ਆਰਾਮ ਨਾਲ, ਛੋਟੇ ਹੱਥ, ਹਾਂ ਹਾਂ, ਗਿਆ, ਆਇਆ, ਸਟੇ ਕਰਕੇ, ਹਾਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਓਕੇ, ਆ ਜਾ ਵੀ। ਛੋਟੇ ਹੱਥ ਪਾਉਣੇ ਆ। ਹਾਂ, ਛੋਟੇ ਹੱਥ, ਛੋਟੇ ਛੋਟੇ, ਜਿੰਨੇ ਜਿੰਨੇ ਚਾਲੂ। ਹਾਂ, ਛੋਟੇ ਛੋਟੇ ਛੋਟੇ, ਚੱਲ, ਛੋਟੇ ਹੱਥ ਪਾਉਣੇ ਆ, ਛੋਟੇ। ਚੱਲ, ਲੰਬਾ ਨਹੀਂ ਛੱਡਿਆ ਹੁੰਦਾ ਇੱਕ ਕਦੇ ਵੀ। ਦੇਖੋ, ਐਂ ਛੋਟੇ ਹੱਥ, ਹਾਂ, ਛੋਟੇ ਛੋਟੇ ਹੱਥ, ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਛੋਟੇ ਹੱਥ ਕਹਿੰਦੇ, ਛੋਟੇ, ਹਾਂ, ਛੋਟੇ ਹੱਥ, ਛੋਟੇ ਹੱਥ, ਹਾਂ ਹਾਂ ਹਾਂ, ਛੋਟੇ ਹੱਥ, ਹਾਂ, ਛੋਟੇ, ਇੱਕ ਹੱਥ, ਬਸ। ਆਰਾਮ ਨਹੀਂ, ਆਰਾਮ ਨਾਲ, ਆਰਾਮ ਨਾਲ, ਲੰਬੇ ਨਾ ਹੱਡੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਹਾਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਓਕੇ, ਆ ਜਾ ਵੀ। ਛੋਟੇ ਛੋਟੇ ਹੱਥ, ਹਾਂ ਹਾਂ, ਬਹੁਤ ਵਧੀਆ, ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਆਇਆ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਆ ਜਾ ਵੀ। ਹੱਥ, ਹਾਂ, ਛੋਟੇ ਛੋਟੇ ਛੋਟੇ, ਹਾਂ, ਚੱਲ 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 ਚੱਲ, ਹਾਂ ਹਾਂ, ਗਿਆ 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 ਗਿਆ। ਚੱਲ ਵੀ ਚੱਲ ਚੱਲ ਚੱਲ, ਪੈ ਗਿਆ, ਚੱਲ, ਆਰਾਮ ਨਾਲ। ਲੈ, ਇੱਕ ਤੇਰੇ ਗਿਆ, ਇੱਕ ਹੱਥ ਰਹਿ ਗਿਆ। ਹਾਂ, ਚੱਲ ਆ ਜਾ, ਆ ਜਾ, ਲੰਬਾ ਹੋ ਗਿਆ, ਲੰਬਾ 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 ਛੱਡੇ ਇੱਕ, ਹਾਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕੋਈ ਨਹੀਂ, ਹੌਲੀ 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 ਆਈਦਾ ਹੁੰਦਾ। ਛੋਟੇ ਹੱਥ, ਛੋਟੇ, ਹਾਂ, ਛੋਟੇ ਹੱਥ, ਹਾਂ, ਛੋਟੇ ਹੱਥ, ਹਾਂ ਹਾਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਝਟਕਾ ਨਹੀਂ ਮਾਰਨਾ, ਚੱਲ, ਹਾਂ, ਝਟਕਾ ਨਹੀਂ ਮਾਰਨਾ, ਹਾਂ, ਚੱਲ ਆ। ਸਾਰਿਆਂ ਨਾਲੋਂ ਵਧੀਆ ਗਿਆ ਰੱਸੇ ਤੇ। ਆਏ ਹੌਲੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਹਾਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਆਰਾਮ ਨਾਲ, ਚੱਲ। ਓਕੇ, ਆ ਜਾ ਬਈ। ਚੰਗਾ, ਓਕੇ ਬੱਲੇ, ਬਹੁਤ ਵਧੀਆ, ਬਹੁਤ ਵਧੀਆ ਬੱਲੇ, ਬਹੁਤ ਵਧੀਆ। ਝਟਕਾ ਘੱਟ ਮਾਰ, ਝਟਕਾ ਘੱਟ ਮਾਰ, ਝਟਕਾ ਘੱਟ ਮਾਰ, ਝਟਕਾ ਘੱਟ ਮਾਰ। ਹਾਂ, ਆਇਆ, ਆਰਾਮ ਨਾਲ ਆਇਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਇਆ, ਹੌਲੀ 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 ਹੌਲੀ, ਕੋਈ ਨੀ, ਆਰਾਮ ਨਾਲ, ਛੋਟੇ ਛੋਟੇ ਹੱਥ, ਹਾਂ, ਬਸ ਇੰਨਾ ਕੰਮ ਆ ਕਰਨਾ ਹੈ। ਚੰਗਾ, ਓਕੇ, ਸੌਰੀ ਯਾਰ। ਨੰਬਰ ਦੀ ਕਰਨਾ, ਇੱਥੇ ਰੱਖਣਾ ਇਹ ਮੂਰੇ, ਛੋਟੇ ਹੱਥ ਪਾਉਣੇ, ਚੱਲ, ਹਾਂ, ਛੋਟੇ ਹੱਥ, ਹਾਂ, ਚੱਲ ਚੱਲ, ਗਿਆ ਗਿਆ, ਨਹੀਂ ਲੈ ਗਿਆ ਨਹੀਂ, ਬਹੁਤ ਵਧੀਆ। ਲੰਬਾ ਨਹੀਂ ਪੈਣਾ, ਲੰਬਾ ਨਹੀਂ ਛੱਡਣਾ, ਸੀਟ ਸੀਟ ਲੰਬਾ ਨਹੀਂ ਛੱਡਣਾ। ਹਾਂ, ਚੱਲ, ਕੋਈ ਨਹੀਂ, ਅੱਜ ਨਹੀਂ ਹੈਗਾ, ਠੀਕ ਆ। ਰੋਜ਼ ਚੜਨਾ ਤਾਂ ਹੁਣ ਚੰਗਾ ਆ, ਇੱਕ ਨਹੀਂ ਕਰ, ਢਿੱਲਾ ਨਹੀਂ ਛੱਡਣਾ ਸੀ। ਛੋਟੇ, ਹਾਂ, ਝੂਟਾ ਨਹੀਂ ਮਾਰਨਾ, ਛੋਟੇ ਲੱਤਾਂ ਝੂਟਾ ਨਹੀਂ ਮਾਰਨਾ। ਲਾ ਲਓ, ਲਾ ਲਓ ਹੁਣ ਇੱਕ।
ਮੈਂ ਤਾਂ ਉੱਤੇ ਤਾਂ ਚੜਿਆ ਨਹੀਂ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਹੌਲੀ ਹੌਲੀ ਹੌਲੀ। ਓਏ, ਆ ਕੀਤਾ
ਹੁਣ ਪਾੜ ਜਾਣਾ ਨੇ।
ਇੱਕ ਨਹੀਂ ਕਰਦਾ ਹੁੰਦਾ ਪੁੱਤ ਕਦੇ ਵੀ। ਬਹੁਤ ਵਧੀਆ ਉਹਦੇ ਨਾਲ, ਬਹੁਤ ਵਧੀਆ ਉਹਦੇ ਨਾਲ, ਨਜ਼ਾਰਾ ਬਹੁਤ ਵਧੀਆ।
ਕਿੰਨਾ ਚੜ੍ਹਿਆ ਦੋਨੋਂ ਚੜ।
ਉਹਦੇ ਐਸਾ ਜੰਪ ਵੀ ਦਿੰਦਾ ਥੋੜਾ ਜਿਹਾ।
ਅੱਧੀ ਚੜਿਆ।
ਬਹੁਤ ਵਧੀਆ ਹੁਸਨ, ਬਹੁਤ ਵਧੀਆ, ਬਹੁਤ ਵਧੀਆ।
ਸਗਨਾ ਤੋਂ ਉੱਤੇ ਜਾ ਕੇ ਡੰਡ ਲਾ।
ਉਹ ਫਿਰ ਸਾਡੇ ਜਾਨ ਹੈਗੀ। ਹਾਂ, ਬਹੁਤ ਵਧੀਆ ਹੁਸਨ, ਬਹੁਤ ਵਧੀਆ। ਯਾਰ ਆਇਆ ਓਏ। ਚੰਗਾ ਜੀ, ਚੰਗਾ, ਹਾਂ ਠੀਕ ਹੈ ਜੀ।
ਠੀਕ ਹੈ, ਜਾਈਏ।
ਚੱਲ ਮਨੀ, ਤੈਨੂੰ ਜਾਣਾ।
ਮੱਛਰ ਹੋ ਗਿਆ, ਇੱਕ ਇੱਕ ਵਾਰ ਚੜ੍ਹ ਜੂ, ਸਾਹ ਖੜਾ ਕੇ ਰੱਖ, ਕੋਈ ਨਹੀਂ ਮਾਰਨੀ ਹੈਗੀਆਂ। ਚੜਿਆ ਕੋਈ ਨਹੀਂ, ਚੜ੍ਹੇਗਾ ਤਾਂ ਹੀ ਚੜੇਗਾ। ਲੱਡ ਚੜ, ਹਾਂ ਆਇਆ, ਕੋਈ ਨਹੀਂ, ਆ ਜਾ, ਆ ਜਾ। ਸੋ ਆ ਇੱਕ ਨਹੀਂ ਉਤਰਨਾ, ਪਰ ਛੋਟੇ ਤਪਾ ਕੇ ਉੱਤਰਨ ਲੱਗੇ ਵੱਧ ਜ਼ੋਰ ਲੱਗਦਾ ਜੇ ਸਰੀਰ ਨੂੰ ਸਟਾ ਰੱਖਣਾ।